ਮੈਂ ਵੀ ਸੋਹਣਿਓ ਖੜੇ ਸੀ Ola ਦੇ ਸਟਾਲ ਤੇ। Ola ਦਾ ਇੱਕ ਤੁਹਾਨੂੰ ਸਕੂਟਰ ਦਿਖਾਉਣ ਲੱਗਾ ਵਾਂ, Ola S one Pro ਸੋਨਾ। ਸੋਨਾ ਕਿਉਂ ਕਿਹਾ? ਇੱਕ ਸੌ ਪਚਾਨਵੇਂ ਕਿਲੋਮੀਟਰ ਦੇ ਸਰਟੀਫਾਈਡ ਰੇਂਜ ਹੈਗੀ, ਇੱਕ ਸੌ ਵੀਹ ਕਿਲੋਮੀਟਰ ਟੌਪ ਸਪੀਡ ਹੈਗੀ ਆ, ਗੋਲਡ ਪਲੇਟਡ ਆ ਚੌਵੀ ਕੈਰਟ ਦੇ ਨਾਲ। ਐਸ ਵਨ ਜਿਹੜਾ ਮਾਡਲ ਇਹਨਾਂ ਦਾ ਹੈਗਾ ਵਾ, ਇਹ ਚੌਵੀ ਕੈਰਟ ਨਾਲ ਗੋਲਡ ਗੋਲਡ ਪਲੇਟਡ। ਦੇਖੋ, ਹਰ ਜਗ੍ਹਾ ਤੇ ਸੋਨਾ ਸੋਨਾ ਦਿਖੂਗਾ ਤੁਹਾਨੂੰ। ਲਓ ਜੀ, ਚਮਕਾਰੇ ਪਿਆ ਮਾਰਦਾ ਵਾ। ਇਹ ਇਹਨਾਂ ਨੇ ਲਿਖਿਆ ਹੋਇਆ ਵਾ ਸਪੈਸ਼ਲ ਕਿ ਤੁਹਾਨੂੰ ਇਹ ਚੌਵੀ carat gold plated. Gold plated ਦਾ ਮਤਲਬ ਹੁੰਦਾ ਗੋਲਡ ਦੀ ਇੱਕ ਝਾਲ ਵੱਜੀ ਹੁੰਦੀ ਹੈ ਉੱਤੇ। ਜਿਵੇਂ ਆਪਾਂ ਇੱਕ ਟਰੈਕਟਰ ਦੇ ਵਿੱਚ ਦਿਖਾਇਆ ਸੀ ਕਿ ਉਹਦੀ ਜਾਲੀ ਜਿਹੜੀ ਆ ਸੋਨੇ ਦੀ ਆ, ਸੋਨੇ ਦੀ ਉੱਤੇ ਝਾਲ ਵੱਜੀ ਹੋਈ ਆ। ਇਸ ਤੋਂ ਅੱਗੇ ਆ ਗਿਆ ਇੱਕ ਇਹਨਾਂ ਦਾ ਬਾਈਕ। ਇਹ ਹੈਗਾ ਜੀ Ola ਰੋਡਸਟਰ। ਲਿਮਟ ਦੋ ਸੌ ਅਠਤਾਲੀ ਕਿਲੋਮੀਟਰ ਦੀ ਰੇਂਜ ਹੈਗੀ, ਇੱਕ ਸੌ ਛੱਬੀ ਕਿਲੋਮੀਟਰ ਟੌਪ ਸਪੀਡ ਆ, ਤੇਰਾਂ ਕਿਲੋਵਾਟ ਪੀਕ ਪਾਵਰ ਹੈ ਇਹਦੀ ਇਸ ਮੋਟਰਸਾਈਕਲ ਦੀ। ਬਾਈਕ ਦਿਖਾਉਣਾ ਤੁਹਾਨੂੰ, ਬਾਈਕ ਬਹੁਤ ਸ਼ਾਨਦਾਰ ਆ, ਇਹ ਬਹੁਤ ਸੋਹਣੀ ਜੱਚਦੀ, ਸੋਹਣੀ ਲੱਗਦੀ ਆ ਬਾਈਕ ਵੇਖਣ ਨੂੰ, ਬਹੁਤ ਵਧੀਆ ਬਾਈਕ ਆ। ਇਹ ਆ ਗਈ Ola ਦੀ ਇੱਕ ਨਵੀਂ ਬਾਈਕ, ਨਿਊ ਫਿਊਚਰ ਪਲਾਨ ਇਹਨਾਂ ਦਾ ਹੈਗਾ ਵਾ। ਇਧਰਲੀ ਸਾਈਡ ਤੋਂ ਮੈਂ ਤੁਹਾਨੂੰ ਦਿਖਾਉਣਾ, ਥੋੜਾ ਜਿਹਾ ਦਿਖਾਉਣਾ ਚਾਹੂੰਗਾ। Ola O three ਜਾਂ ਕੁਛ, ਇਹਦਾ ਵੈਸੇ ਸਹੀ ਨਾਮ ਰੋਡਸਟਰ ਹੈਗਾ ਵਾ।
ਹਾਰਡ ਸੀਟ ਹੈ ਵੈਸੇ, ਦਿਖਾ ਰਹੇ ਫੋਟੋ में।
ਲਓ ਜੀ, ਇੱਥੋਂ ਵੀ ਪੂਰਾ ਹਾਰਡ ਸ਼ੀਟ ਇਹਦੀ ਬਹੁਤ ਹਾਰਡ ਹੈਗੀ ਹੈ ਵੈਸੇ ਜੇ ਗੱਲ ਕਰੀਏ ਸ਼ੀਟ ਦੀ ਇਹਦੀ। ਤੇ ਚਾਬੀ ਇਹਨਾਂ ਨੇ ਲਾਉਣ ਨੂੰ ਕਿਤੇ ਜਗ੍ਹਾ ਨਹੀਂ ਛੱਡੀ ਹੈਗੀ ਕਿ ਚਾਬੀ ਨਹੀਂ ਲੱਗਦੀ ਇਹਦੀ। ਕੋਈ ਨਹੀਂ। ਤੇ ਆਦੇ ਬਈ ਨਾ ਨੇੜੋਂ ਨਾ ਦਿਖਾ, ਕਿਉਂਕਿ ਇਹਨਾਂ ਦੇ ਇਹ ਖਿਡੌਣੇ ਇਹ ਬਣਾਏ ਹੁੰਦੇ ਆ ਵੀ ਇਹ ਪਲਾਨ, ਫਿਊਚਰ ਪਲਾਨ ਹੁੰਦੇ ਆ। ਆਹ ਜਿਹੜੀ ਸੇਵਕ ਨੇ ਸਕੂਟਰੀ ਬਣਾਈ ਸੀਗੀ, ਉਹ ਰਾਈਟਸ ਨਹੀਂ ਲਏ ਸੀਗੇ, ਇਹਨਾਂ ਨੇ ਬਣਾ ਲਈ ਆ। ਆਹ ਦੇਖੋ, ਇੱਕ ਸੌ ਬਾਰਾਂ ਕਿਲੋਮੀਟਰ ਦੀ ਸਰਟੀਫਾਈਡ ਰੇਂਜ ਕਹਿੰਦੇ, ਰੇਂਜ ਵਾਹਵਾ ਦੱਸਦੇ ਆ ਵੈਸੇ। ਪੱਚੀ ਕਿਲੋਮੀਟਰ ਟੌਪ ਸਪੀਡ ਹੈਗੀ ਇਹਦੀ ਤੇ ਡੇਢ ਕਿਲੋ ਵਾਟ ਬੈਟਰੀ ਕਪੈਸਿਟੀ ਹੈਗੀ ਆ। ਇਹ ਭਾਰ ਭੂਰ ਢੋਣ ਨੂੰ ਆਵੇ, ਤੁਸੀਂ ਇੱਥੇ ਕੋਈ ਸੀਮੈਂਟ ਦੀ ਬੋਰੀ ਰੱਖ ਲਓ, ਤੁਸੀਂ ਫੀਡ ਦੀ ਬੋਰੀ ਰੱਖ ਲਓ ਤੇ ਨੇੜੇ ਤੇੜੇ ਲਈ ਫਿਰਦੇ, ਪੱਚੀ ਦੀ ਸਪੀਡ ਤੇ ਲਈ ਫਿਰੋ। ਸਿੰਗਲ ਸਵਾਰੀ ਆ। ਤੇ ਇਹ ਇੱਥੇ ਲੋਹੇ ਦਾ ਦੇਤਾ ਵੀ ਇੱਥੇ ਵੈਸੇ ਇੰਨਾ ਵੀ ਕੋਈ ਮਜ਼ਬੂਤ ਨਹੀਂ ਹੈਗਾ ਜਿੰਨਾ ਮੈਂ ਵਜਨ ਤੁਹਾਨੂੰ ਦੱਸਤਾ ਵੀ ਇੰਨਾ ਰੱਖ ਸਕਦੇ ਹੋ, ਇੰਨਾ ਨਹੀਂ ਰੱਖ ਸਕਦੇਗੇ। ਇਹ ਇੱਕ ਵੈਸੇ ਹਾਸੀ ਖੇਡੀ ਆ। ਤੇ ਇੱਥੇ ਨਾ ਉਹੀ ਗੱਲ ਆ, ਹਾਸੀ ਖੇਡੀ ਵਾਲੀ ਗੱਲ ਜ਼ਿਆਦਾ ਆਉਂਦੀ ਹੈ। Ola S one Z, ਇੱਕ ਸੌ ਛਿਆਲੀ ਕਿਲੋਮੀਟਰ ਦੀ ਸਰਟੀਫਾਈਡ ਰੇਂਜ, ਸੱਤਰ ਕਿਲੋਮੀਟਰ ਪ੍ਰਤੀ ਆਵਰ ਟੌਪ ਸਪੀਡ ਤੇ ਡੇਢ ਕਿਲੋ ਵਾਟ ਗੁਣਾ ਦੋ ਬੈਟਰੀ ਕਪੈਸਿਟੀ ਇਹਦੀ ਹੈਗੀ ਆ। ਲਓ ਜੀ, ਇਹ ਦੇਖਿਓ, ਕਰਿਓ ਚੈੱਕ ਵੀ ਕਿਵੇਂ ਲੱਗੀ। ਨਹੀਂ ਵੈਸੇ Ola S one ਤਾਂ ਇਹਨਾਂ ਦੀ ਆ ਰਹੀ ਆ, ਅਸੀਂ ਜਾਂਦੇ ਆਪਾਂ। ਇਹ ਇਹਨਾਂ ਦੇ ਕੁਝ ਮਾਡਲ ਜਿਹੜੇ ਹੈਗੇ ਆ, ਇੱਕ ਆਹ ਮਾਡਲ ਜਿਹੜਾ ਇਹਨਾਂ ਦਾ ਐਸ ਵਨ Pro ਇਹਨਾਂ ਦਾ ਜਿਹੜਾ ਚੱਲ ਰਿਹਾ ਵਾ ਤੇ ਐਸ ਵਨ ਐਕਸ ਜਿਹੜਾ ਹੈਗਾ ਹਨਾ, ਇਹ ਆ ਗਿਆ Ola।